ਕਦੇ ਇੱਧਰ ਕਹੀ ਚੋਗੇ ਤੁਰ ਪੈਣਾ, ਕਦੇ ਇੱਧਰ ਤੁਰ ਪੈਣਾ। ਲੋਕਾਂ ਨੇ ਕਹਿਣਾ ਤੇਰੇ ਮੁੰਡੇ ਨੂੰ ਤਾਂ ਤੂੰ ਕਹਿੰਦਾ ਨਹੀਂ, ਆਪ ਹੀ ਭੱਜਿਆ ਫਿਰਦਾ। ਇਹਨੇ ਕਹਿਣਾ ਕੋਈ ਨਹੀਂ, ਮੈਂ ਆਪਦੇ ਮੁੰਡੇ ਦਾ ਸਾਥ ਦੇਣਾ ਹੀ ਆ। ਜਮਾਂ ਨੀ ਕਿਤੇ ਵਸਾ, ਕਦੀ ਰਾਤ ਨੂੰ ਗਿਆਰਾਂ ਵਜੇ ਤੁਰ ਪੈਣਾ, ਕਦੇ ਦਿਨੇ ਬਾਰਾਂ ਵਜੇ ਤੁਰ ਪੈਣਾ। ਹੁਣ ਮੇਲਾ ਨਹੀਂ ਵੇਖਿਆ ਬਾਬੇ ਮਾਨਸੇ ਉਹਦੇ ਤੇ ਪਾਣੀ ਨੂੰ ਆਂਹਦਾ ਮੈਂ ਪਾਣੀ ਲਾਉਣਾ ਹੀ ਲਾਉਣਾ। ਉਧਰ ਬਾਬੇ ਨੇ ਮੇਲਾ ਨਹੀਂ ਵੇਖਿਆ, ਪਾਣੀ ਨਹੀਂ ਛੱਡਿਆ, ਕਹਿੰਦਾ ਮੈਂ ਤਾਂ ਲਾ ਕੇ ਪਾਣੀ ਫੇਰ ਹੀ ਮੇਲਾ ਵੇਖੂੰਗਾ।
ਕੋਈ ਨਾ ਮਾਤਾ, ਦਿਲ ਨਾ ਛੋਟਾ ਕਰ। ਆਹ ਦੇਖ ਨਾ, ਆਹ ਜਿੰਨੇ ਆਲੇ ਦੁਆਲੇ ਬੈਠੇ, ਇੱਕ ਵਾਰ ਕੈਮਰਾ ਘੁਮਾ ਕੇ ਦਿਖਾਓ ਅਮਨ। ਆਹ ਜਿੰਨੇ ਵੀ ਨੌਜਵਾਨ ਬੈਠੇ ਆ, ਇਹ ਪਿੰਡ ਦੇ ਨੌਜਵਾਨ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਨੌਜਵਾਨ ਕੱਲਾ ਦੁੱਖ ਨਹੀਂ ਵੰਡਾਉਣ ਆ ਰਹੇ, ਇਹ ਪਿੰਡ ਦੇ ਵਿੱਚ ਉਗਰਾਹੀ ਚੱਲ ਰਹੀ ਹੈ। ਜਿਹੜੇ ਨੌਜਵਾਨ ਬਾਹਰ ਬੈਠੇ ਨੇ ਵਿਦੇਸ਼ਾਂ ਦੇ ਵਿੱਚ, ਉਗਰਾਹੀ ਚੱਲ ਰਹੀ ਹੈ ਕਿ ਜਿਹਦਾ ਜਿੰਨਾ ਨੁਕਸਾਨ ਹੋਇਆ, ਬੇਸ਼ੱਕ ਮੁਕੰਮਲ ਭਰਪਾਈ ਤਾਂ ਨਹੀਂ ਹੋਣੀ, ਜੇ ਕਿਸੇ ਦਾ ਦਸ ਲੱਖ ਦਾ ਨੁਕਸਾਨ ਹੈ ਤਾਂ ਇਹ ਤਾਂ ਨਹੀਂ ਕਿ ਉਸ ਪਰਿਵਾਰ ਨੂੰ ਦਸ ਲੱਖ ਮਿਲ ਜੂਗਾ, ਪਰ ਘੱਟੋ ਘੱਟ ਸਾਲ ਲੰਘਦਾ ਹੋ ਜੂਗਾ, ਗੁਜ਼ਾਰੇ ਜੋਗਾ ਕੰਮ ਹੋ ਜੂਗਾ। ਇਹ ਅ, ਆਕਾਸ਼ ਦੇ ਅ, ਪਿਤਾ ਜੀ ਹੈਗੇ ਨੇ, ਇਹਨਾਂ ਨੇ ਆਪਣੇ ਅੱਖਾਂ ਦਾ ਅ, ਕੋਈ ਅ, ਇਲਾਜ ਕਰਵਾਇਆ।